State Bank of India branch Moga Road Shahkot ਵੱਲੋਂ ਬੈਂਕ ਦੀ 69ਵੀਂ ਵਰ੍ਹੇਗੰਢ ਮੌਕੇ ਰੀਜਨਲ ਮੈਨੇਜਰ ਜਲੰਧਰ ਕ੍ਰਿਸ਼ਨਾ ਸਿੰਘ ਦੀ ਅਗਵਾਈ ਤੇ ਬੈਂਕ ਦੇ ਬਰਾਂਚ ਚੀਫ ਮੈਨੇਜਰ ਸੰਜੀਵ ਚੰਦਰਾ ਦੀ ਦੇਖ ਰੇਖ ਹੇਠ 500 ਬੂਟੇ ਲਗਾਏ ਗਏ। ਇਸ ਮੌਕੇ ਬੈਂਕ ਵੱਲੋਂ ਵਾਤਾਵਰਣ ਨੂੰ ਸ਼ੁੱਧ ਰੱਖਣ ਦੇ ਮੰਤਵ ਨਾਲ ਸਰਕਾਰੀ ਹਾਈ ਸਕੂਲ ਕੋਟਲਾ ਸੂਰਜਮਲ 'ਚ 250 ਬੂਟੇ ਤੇ ਦੁਸਹਿਰਾ ਗਰਾਊਂਡ ਸ਼ਾਹਕੋਟ ਨਜ਼ਦੀਕ ਪਈ ਪੁੱਡਾ ਦੀ ਜਗ੍ਹਾ 'ਚ ਵੀ ਇੱਕ ਸਮਾਜ ਸੇਵੀ ਸੰਸਥਾ ਦੇ ਸਹਿਯੋਗ ਨਾਲ 250 ਬੂਟੇ ਲਗਾਏ ਗਏ। ਇਸ ਮੌਕੇ ਚੀਫ ਮੈਨੇਜਰ ਸੰਜੀਵ ਚੰਦਰਾ ਨੇ ਕਿਹਾ ਕਿ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਲਈ ਬੈਂਕ ਵੱਲੋਂ ਬੂਟੇ ਲਗਾਏ ਜਾ ਰਹੇ ਹਨ। ਦਰੱਖਤਾਂ ਦੀ ਕਟਾਈ ਹੋਣ ਕਾਰਨ ਹਰ ਸਾਲ ਗਰਮੀ ਵੱਧਦੀ ਜਾ ਰਹੀ ਹੈ ਤੇ ਆਕਸੀਜਨ ਦੀ ਵੀ ਕਮੀ ਹੋਣ ਕਾਰਨ ਬਜ਼ੁਰਗਾਂ ਨੂੰ ਸਾਹ ਲੈਣ ਵਿੱਚ ਦਿੱਕਤ ਆ ਰਹੀ ਹੈ। ਇਸ ਲਈ ਬੂਟੇ ਲਗਾਉਣਾ ਸਮੇਂ ਦੀ ਮੁੱਖ ਲੋੜ ਹੈ। ਸ਼ਾਹਕੋਟ ਤੋਂ ਸਿੱਦਕਪ੍ਰੀਤ ਸਿੰਘ ਸਚਦੇਵਾ ਦੀ ਰਿਪੋਰਟ।
ਹਾਂਜੀ, ਅੱਜ ਸਾਨੂੰ ਨਾ ਸਟੇਟ ਬੈਂਕ ਦੇ ਮੈਨੇਜਰ ਸਾਹਿਬ ਨੇ ਸਾਡੀ ਹੈਲਪ ਕੀਤੀ ਆ। ਇਹਨਾਂ ਦਾ 69ਵਾਂ ਬਰਸ ਵਾ, ਜਿਹੜਾ ਇਹ ਸੇਵਾ ਕਰਦੇ ਆ, 69ਵਾਂ ਬਰਸ ਵਾ। ਉਹਨਾਂ ਨੇ ਸਾਨੂੰ ਦੁਸਹਿਰਾ ਗਰਾਊਂਡ ਦੇ ਵਿੱਚ 250 ਬੂਟਾ ਦਿੱਤਾ ਵਾ, ਜਿਹੜੇ ਅਸੀਂ ਇੱਥੇ ਲਾਉਣਾ ਵਾ। ਸਾਡੀ ਇਹ ਸਰਕਾਰ ਕੋਲ ਵੀ ਮੰਗ ਆ ਵੀ ਤੁਸੀਂ ਵੀ ਸਾਡੀ ਹੈਲਪ ਕਰੋ, ਜਿੱਦਾਂ ਇਹ ਕਰ ਰਹੇ ਆ। ਸਰਕਾਰ ਕੋਲ ਇਹ ਵੀ ਮੰਗ ਵਾ ਵੀ ਅਸੀਂ ਇੱਥੇ ਪਾਰਕ ਬਣਾਉਣਾ ਚਾਹੁੰਦੇ ਆ, ਸਾਡੀ ਉਹ ਹੈਲਪ ਕਰਨ। ਇਸ ਵਿੱਚ ਸਰਕਾਰ ਸਾਡੀ ਵੱਧ ਤੋਂ ਵੱਧ ਇਹਦੇ ਵਿੱਚ ਜੋ ਯੋਗਦਾਨ ਬਣਦਾ ਵਾ ਉਹ ਪਾਉਣ, ਜਿੱਦਾਂ ਮੈਨੇਜਰ ਸਾਹਿਬ ਨੇ ਪਾਇਆ, ਸਾਡੀ ਹੈਲਪ ਕੀਤੀ ਆ। ਤੇ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਆ, ਜਿੱਦਾਂ ਅਸੀਂ ਬੂਟੇ ਲਾਉਂਦੇ ਆ, ਇੱਦਾਂ ਸਾਰੇ ਸਾਡੇ ਆ ਕੇ ਮਦਦ ਕਰਨ ਤੇ ਇੱਥੇ ਅਸੀਂ ਵਧੀਆ ਪਾਰਕ ਬਣਾਈਏ, ਸਾਰਾ ਸ਼ਾਹਕੋਟ ਆਵੇ ਇੱਥੇ, ਵਧੀਆ ਤਰੀਕੇ ਦੇ ਨਾਲ ਵਾਤਾਵਰਨ ਵੱਧ ਸ਼ੁੱਧ ਹੋਵੇ ਤੇ ਲੋਕੀ ਸੈਰ ਕਰਨ, ਆਪਣਾ ਇੰਜੋਏ ਕਰਨ।
नमस्कार। आज स्टेट बैंक ऑफ ਇੰਡੀਆ ਵੱਲੋਂ 69ਵੀਂ वर्षगांठ मना रहे हैं। उस ਵੱਲੋਂ वातावरण को सुरक्षित रखने वास्ते सारे जगह प्लांटेशन का कार्यक्रम चल रहे हैं। आज सूरजमल कोटला में 250 प्लांट लगाए जा रहे हैं और समाज सेवा संस्था शाहकोट में 250 प्लांट लगाए जा रहे हैं। जो पर्यावरण की सुरक्षा इस जरूरत है कि आज हमारे जो बुजुर्ग हैं, उनको सांस लेने में दिक्कत आ रही है। जो हमारे बुजुर्ग हैं, अपना दम तोड़ रहे हैं और पर्यावरण सुरक्षित नहीं रहने के कारण गर्मी इतने टेम्परेचर बढ़ गए हैं, सारे पेड़ पौधे काटे जा रहे हैं, लेकिन लगाए कट जा रहे हैं। इस करके स्टेट बैंक ऑफ ਇੰਡੀਆ ਵੱਲੋਂ इसकी सहूलियत दी जा रही है कि हर एक ਪਿੰਡ ਵਿੱਚੋਂ प्लांटेशन का कार्यक्रम चल रहे हैं और सारे जालंधर डिस्ट्रिक्ट में सारे ਪਿੰਡ ਵਿੱਚੋਂ प्लांटेशन का कार्यक्रम चल रहे हैं।